ਅੰਦਰ ਹੀ ਰੱਖੇ ਆ ਜਿਹੜੇ ਬੜੇ ਜੋੜੇ ਆ, ਉਹਨਾਂ ਨੂੰ ਇਹ ਖੁਰਾਕ ਦੇਈਦੀ ਆ।
ਇੱਧਰ ਆ ਚਣਿਆਂ ਦਾ ਲਿਫਾਫਾ ਲਿਆ ਕੇ ਰੱਖਿਆ ਜੀ। ਬਾਲਟੀ ਦੇ ਵਿੱਚ ਮੁੱਕਣ ਵਾਲੀ ਆ ਇਹ ਤਾਂ।
ਲਿਵ 52 ਆ ਨਾ, ਇਹ ਲਿਵਰ ਤੋਂ ਆਉਂਦਾ, ਮਤਲਬ ਲਿਵਰ ਸਟਰੋਂਗ ਹੁੰਦਾ ਇਹਨਾਂ।
ਆਪਾਂ ਇੰਨੀਆਂ ਦਵਾਈਆਂ ਕੈਰੀ ਨਾਲ ਕੀਤੀਆਂ ਆ, ਤੇ ਜੇ ਕਿਤੇ ਕਬੂਤਰ ਕੋਈ ਬਿਮਾਰ ਬਮੂਰ ਹੋ ਜਾਂਦਾ, ਸੋ ਉਹਦੇ ਲਈ ਆ ਸਾਰੀਆਂ ਦਵਾਈਆਂ ਵਿੱਚੇ, ਬਦਾਮ ਆ, ਦਵਾਈਆਂ ਦਵੂਈਆਂ, ਟੀਕੇ ਟੂਕੇ ਸਾਰਾ ਕੁਝ ਵਿੱਚੇ ਹੀ ਆ। ਇੱਧਰ ਆਪਾਂ ਖੁਰਾਕ ਪਹਿਲਾਂ ਹੀ ਪਾਤੀ ਸੀ।
ਇਹਨਾਂ ਨੂੰ ਫੇਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੇ ਆਪਾਂ ਇਸ ਬਲੌਗ ਦੇ ਵਿੱਚ ਜੋ ਆਪਾਂ ਬੱਚਿਆਂ ਨੂੰ ਖੁਰਾਕ ਪਾਈ ਦੀ ਆ ਜਾਂ ਜਿਹੜੇ ਘਰੇ ਰੱਖੇ ਆ ਨਾਰਮਲ ਬੱਚੇ, ਉਹਨਾਂ ਨੂੰ ਖੁਰਾਕ ਪਾਈ ਦੀ, ਕਿਹੜੀ ਕਿਹੜੀ ਚੀਜ਼ ਪਾਈ ਦੀ ਆ, ਉਹਦੇ ਬਾਰੇ ਦੱਸਾਂਗੇ। ਤੇ ਬਾਕੀ ਸਾਨੂੰ ਪਹਿਲੀ ਵੀਡੀਓ ਤੇ ਬੜਾ ਪਿਆਰ ਮਿਲਿਆ, ਜਿਹਦੇ ਵਿੱਚ ਆਪਾਂ ਡਾਈਟ ਬਾਰੇ ਦੱਸਿਆ ਸੀਗਾ, ਕੀ ਕੀ ਦੇਈਦਾ ਆ, ਤੇ ਦਵਾ ਦਾਰੂ ਬਾਰੇ ਦੱਸਿਆ ਸੀਗਾ। ਤੇ ਬਾਕੀ ਇਹਦੇ ਵਿੱਚ ਆਪਾਂ ਜਿਹੜੇ ਬੱਚੇ ਉੜ ਕੇ ਆਉਣਗੇ ਉਹਨੂੰ ਕਿਹੜੀ ਖੁਰਾਕ ਦੇਣੀ ਉਹਦੇ ਬਾਰੇ ਦੱਸਾਂਗੇ। ਤੇ ਜਿਹੜੇ ਮੰਨ ਲਓ ਆਪਾਂ ਨਾਰਮਲ ਡੇਲੀ ਘਰੇ ਰੱਖੀ ਦੇ ਆ, ਉਹਨਾਂ ਨੂੰ ਕੀ ਕੀ, ਜਿਹੜੇ ਮਤਲਬ ਜੋੜੇ ਬੜੇ ਆ ਬੱਚਿਆਂ ਵਾਲੇ, ਉਹਨਾਂ ਨੂੰ ਕਿਹੜੀ ਖੁਰਾਕ ਪਾਉਂਦੇ ਆ ਉਹ ਦੱਸਾਂਗੇ। ਬਾਕੀ
ਲਾਸਟ ਤੱਕ ਜ਼ਰੂਰ ਦੇਖਿਓ, ਜਿਨ੍ਹਾਂ ਨੂੰ ਨਹੀਂ ਕਬੂਤਰਾਂ ਦੀ ਨੌਲੇਜ, ਸੋ ਉਹ ਵੀਡੀਓ ਆ ਦੇਖ ਲੈਣ, ਸੋ ਤੁਹਾਨੂੰ ਪਤਾ ਲੱਗ ਜਾਊਗਾ। ਇਹਦੇ ਵਿੱਚ ਆਪਾਂ ਤੁਹਾਨੂੰ ਜਿੱਦਾਂ ਕਿ ਮਾਮੇ ਨੇ ਦੱਸਿਆ ਕਬੂਤਰਾਂ ਬਾਰੇ ਦੱਸਾਂਗੇ ਉਹਨਾਂ ਨੂੰ ਕੀ ਕੀ ਖਾਣ ਨੂੰ ਦੇਈਦਾ, ਜਿਹਨਾਂ ਨੂੰ ਨਹੀਂ ਪਤਾ। ਸੋ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ। ਸੋ ਦਾਣੇ ਦੂਣੇ ਇਹ ਪਾਈਦੇ ਆ, ਸੋ ਆਪਾਂ ਦੱਸਾਂਗੇ ਆਪਾਂ ਕੀ ਪਾਈਦਾ ਆ, ਤੇ ਕਬੂਤਰ ਬਿਮਾਰ ਹੋ ਜਾਂਦੇ ਤੇ ਉਹ ਤੋਂ ਬਾਅਦ ਆਪਾਂ ਕਿਹੜੀ ਮੈਡੀਸਨ ਦੇਈਦੀ। ਸੋ ਵਲੌਗ ਲਾਸਟ ਤੱਕ ਜ਼ਰੂਰ ਦੇਖਿਓ, ਛੋਟਾ ਜਿਹਾ ਹੋਣ ਵਾਲਾ 3-4 ਮਿੰਟ ਦਾ। ਸੋ ਚਲੋ ਕਰਦੇ ਹਾਂ ਸ਼ੁਰੂ। ਤੇ ਪਹਿਲਾਂ ਆਪਾਂ ਪਾਣੀ ਬਦਲਣਾ ਤੇ ਦਾਣੇ ਪਾਉਣੇ ਆ। ਚਲੋ ਪੰਜ ਛੱਡਣੇ ਆ ਤੇ ਦੋ ਚੀਨੇ ਆ, ਦੋ ਚੀਨੇ, ਇੱਕ ਕਾਲਕਾਂਤਰਾ, ਦੋ ਚੀਨੇ,
ਛੇ ਨਵੇਂ ਬੱਚੇ, ਪੰਜ ਛੱਡਣੇ। ਆਹੋ, ਇੱਕ ਕਾਲ ਕਾਂਤਰਾ, ਇੱਕ ਲਾਲ ਸੁਰਖ,
ਇੱਕ ਲਾਲ ਸੁਰਖਾ, ਇੱਕ ਹੋਰ ਰਹਿ ਗਿਆ,
ਉਹ ਬੱਗਾ ਆ।
ਇੱਕ ਬੱਗਾ। ਸੋ ਆਹ ਆਪਾਂ ਪੰਜ ਕਬੂਤਰ ਛੱਡਣੇ ਆ। ਚਲੋ
ਨਵੇਂ ਹੀ ਆ, ਦੇਖਦੇ ਕੀ ਕਰਦੇ ਆ।
ਨਵੇਂ ਕਬੂਤਰ ਆ।
ਆਪਾਂ ਅੱਜ ਕਬੂਤਰਾਂ ਨੂੰ ਦਾਣੇ ਪਾਉਣ ਲੱਗੇ ਆ। ਇਹ ਉਹਨਾਂ ਦੀ ਖੁਰਾਕ ਹੈ ਜਿਹੜੀ। ਕਣਕ ਪਾਈ ਆ ਆਪਾਂ ਵਿੱਚ, ਛੋਲੇ ਆ, ਬਾਕੀ ਦੇਸੀ ਦਾਲਾਂ ਪਾਈਆਂ ਆ। ਤੇ ਹੋਰ ਆਪਾਂ ਇਹਨਾਂ ਨੂੰ ਲਿਵ 52 ਵਗੈਰਾ ਵੀ ਦਿੰਦੇ ਆ ਪਾਣੀ ਦੇ ਵਿੱਚ ਐਡ ਕਰਕੇ। ਉਹਨਾਂ ਦੀ ਅਲੱਗ ਤੋਂ ਡਾਈਟ ਆ।
ਦੁਬਾਰਾ ਦੁਬਾਰਾ
ਜਦੋਂ ਉੜ ਕੇ ਆਉਂਦੇ ਉਹਨਾਂ ਨੂੰ ਬਦਾਮ ਵਗੈਰਾ ਦਿੰਦੇ ਆ। ਤੇ ਇਹ ਜਿਹੜੇ ਮੰਨ ਲਓ ਬੱਚਿਆਂ ਵਾਲੇ ਆ, ਅੰਦਰ ਹੀ ਰੱਖੇ ਆ ਜਿਹੜੇ ਬੜੇ ਜੋੜੇ ਆ, ਉਹਨਾਂ ਨੂੰ ਇਹ ਖੁਰਾਕ ਦੇਈਦੀ ਆ, ਕਿਉਂਕਿ ਬੱਚੇ ਵਧੀਆ ਸਿਹਤਮੰਦ ਹੋਣ, ਵਧੀਆ ਗਰੋਥ ਕਰਨ। ਆਜੋ ਆਪਾਂ ਖੁਰਾਕ ਪਾਉਂਦੇ ਆ।
ਇੱਧਰ ਵੱਡੇ ਬੱਚੇ ਆ,
ਇਹ ਬੜੇ ਜੋੜੇ ਆ,
ਸੱਚ ਬੜੇ ਜੋੜੇ। ਇੱਧਰ ਆਪਾਂ ਖੁਰਾਕ ਪਹਿਲਾਂ ਹੀ ਪਾਤੀ ਸੀ।
ਇਹਨਾਂ ਨੂੰ ਫੇਰ ਵੀ।
ਉਹ ਇੱਧਰ ਆ ਬਾਲਟੀ ਦੇ ਵਿੱਚ ਮੁੱਕਣ ਵਾਲੀ ਆ ਇਹ ਤਾਂ।
ਆਹੋ।
ਇੱਕ ਵਾਰੀ ਹੋਰ ਪੈਣੀ ਆ, ਮੁੱਕ ਜਾਣੀ ਤੇ ਫੇਰ ਹੋਰ ਪਾ ਦਾਂਗੇ ਲਿਆ ਕੇ। ਦੇਸੀ ਦਾਲਾਂ ਆ, ਛੋਲੇ ਆ ਵਿੱਚ, ਹੋਰ ਤਾਂ ਕੋਈ ਨਹੀਂ। ਤੇ ਇੱਧਰ ਆਪਣੀ ਕਣਕ ਦੇ ਦਾਣੇ ਆ। ਇਹਨੂੰ ਨਾ ਥੋੜ੍ਹੀ ਜਿਹੀ ਜੇ ਤੁਸੀਂ ਪਾਉਂਗੇ ਨਾ, ਥੋੜ੍ਹਾ ਜਿਹਾ ਭੇਂ ਕੇ ਰੱਖ ਲਿਓ ਤੇ ਬਾਅਦ 'ਚ ਸੁਕਾ ਕੇ ਫੇਰ ਪਾਇਓ। ਸੋ ਇਹਦਾ ਪਤਾ ਤਾਂ ਮੈਨੂੰ ਹੀ ਨਹੀਂ ਕੀ ਹੁੰਦਾ, ਪਰ ਇਹਦਾ ਕਹਿੰਦੇ ਵਧੀਆ ਹੁੰਦਾ। ਤੇ ਇੱਧਰ ਆਪਾਂ ਦਾਲਾਂ ਦੂਲਾਂ ਮਿਕਸ ਕਰਕੇ, ਦੇਸੀ ਦਾਲਾਂ ਤੇ ਛੋਲੇ ਤੇ ਕਣਕ ਮਿਕਸ ਕਰਕੇ ਦਈ ਦੇ ਬੱਚਿਆਂ ਨੂੰ।
ਅਲੱਗ ਅਲੱਗ ਆ ਨਾ ਸਾਰਿਆਂ ਲਈ। ਜਿਹੜੇ ਉੱਡ ਕੇ ਆਉਂਦੇ ਉਹਨਾਂ ਲਈ ਵੱਖਰੀ ਆ, ਉਹਨਾਂ ਲਈ ਵੀ ਦਿਖਾਵਾਂਗੇ ਉਹ ਵੀ।
ਆ ਇੱਧਰ ਪਾਤੀ ਆਪਾਂ ਇਹਨਾਂ ਦੀ ਖੁਰਾਕ। ਤਗੜੇ ਹੋਣ ਛੇਤੀ ਛੇਤੀ ਤੇ ਬਾਜੀਆਂ ਦੀ।
ਹਾਂ, ਛੱਡਾਂਗੇ।
25 ਤਰੀਕ ਦੀ ਬਾਜੀ ਆਪਾਂ ਆ ਗਈ ਆ, ਉਹਦੇ ਵਿੱਚ ਆਪਾਂ ਨਾਂ ਨੂੰ ਲਿਖਾਤਾ।
ਹਾਂ, ਐਂਟਰ ਕਰਾਤਾ ਕਬੂਤਰ ਇੱਕ, ਦੋ ਕਰਾਏ ਆ। ਆਹ ਪੰਜ ਛੇ ਛੱਡੇ ਇਹਨਾਂ ਚ, ਦੇਖਦੇ ਜਿਹੜਾ ਵੱਧ ਫਿਰੂੰਗਾ ਉਹ ਫਿਰ ਛੱਡਾਂਗੇ।
ਉਹਦੇ ਵੀ ਬਲੌਗ ਤੁਹਾਨੂੰ ਮਿਲ ਜੂਗੇ ਅੱਗੇ।
ਹਾਂ, ਜਿੱਦਣ ਛੱਡਾਂਗੇ ਫਿਰ ਉਦਣ ਵੀ ਬਣਾਵਾਂਗੇ ਵਲੌਗ।
ਉਹਨੂੰ ਦੱਸਾਂਗੇ ਕਿੱਦਾਂ ਤਿਆਰ ਕੀਤਾ ਅਸੀਂ ਬਾਜੀ ਲਈ।
ਮੇਨ ਉਹ ਆ।
ਸੋ ਉੱਧਰ ਉੱਡ ਰਹੇ ਆ ਕਬੂਤਰ ਆਪਣੇ ਅੱਜ।
ਆਹੋ, ਉਹ ਕਾਲ ਕਾਂਤਰਾ ਆਇਆ, ਉਹ ਜਿਹੜਾ ਆਹ ਫਿਰਦਾ ਇਹ ਛੱਡਣਾ ਕਾਲ ਕਾਂਤਰਾ ਜਿਹਾ।
ਆਹ ਵਾਲਾ ਕਬੂਤਰ ਆਪਾਂ ਬਾਜੀ ਛੱਡਣਾ, ਆਹ ਵਾਲਾ।
ਇਹ ਸੋਹਣਾ ਉੱਡਦਾ ਸਾਰਿਆਂ ਤੋਂ।
ਤੇ ਬਾਕੀ ਯਾਰ ਹੋਰ ਤਾਂ ਖੁਰਾਕ ਹੈ ਨਹੀਂ, ਬਸ ਆਹ ਦਾਣੇ ਦੂਣੇ ਹੀ ਆਪਾਂ ਦੇਈਦੇ ਆ। ਤੇ ਜਿਹੜੇ ਜ਼ਿਆਦੇ ਕਬੂਤਰ, ਜਿੱਦਾਂ ਕਿ ਵੱਡੇ ਕਬੂਤਰ ਹੋ ਗਏ, ਉਹਨਾਂ ਨੂੰ ਆਪਾਂ ਜਦੋਂ ਉੜ ਉੜ ਕੇ ਆਉਂਦੇ ਆ, ਉਹਨਾਂ ਨੂੰ ਆਪਾਂ ਬਦਾਮ ਦੇਈਦੇ ਆ।
ਬਾਕੀ ਆ ਲੈ 52।
ਇੱਧਰ ਆ ਚਣਿਆਂ ਦਾ ਲਿਫਾਫਾ ਲਿਆ ਕੇ ਰੱਖਿਆ ਜੀ, ਅੱਧਾ ਹੋ ਗਿਆ, ਪਾਵਾਂਗੇ।
ਲਿਵ 52 ਆ ਨਾ, ਇਹ ਲਿਵਰ ਤੋਂ ਹੁੰਦਾ, ਮਤਲਬ ਲਿਵਰ ਸਟਰੋਂਗ ਹੁੰਦਾ ਇਹਨਾਂ।
ਇਹ ਲਿਵਰ ਲਈ ਉਹਨਾਂ ਦੇ ਸਹੀ ਹੁੰਦਾ। ਚਲੋ।
ਜਦੋਂ ਆਪਾਂ ਦਾਣੇ ਪਾਉਂਦੇ ਉਹਦੇ ਨਾਲ ਹੀ ਪਾਣੀ ਵੀ ਚੇਂਜ ਕਰੀਦਾ, ਕੁੰਡਿਆਂ ਦਾ ਬਦਲੀਦਾ, ਤੇ ਉਹਦੇ ਵਿੱਚ ਫਿਰ ਆਪਾਂ ਲਿਵ 52 ਪਾਈਦਾ ਆ। ਇਹਦੇ ਨਾਲ ਜਿਹੜਾ ਇਹਨਾਂ ਦਾ ਲਿਵਰ ਆ ਉਹ ਸਟਰੋਂਗ ਹੁੰਦਾ, ਖਾਧਾ ਪੀਤਾ ਵੱਧ ਜਾਂਦਾ। ਦਿਨ 'ਚ ਇੱਕ ਵਾਰੀ ਜ਼ਰੂਰ ਪਾ ਦਿਓ।
ਚਲੋ ਜੀ, ਬਸ ਯਾਰ ਹੋਰ ਤਾਂ ਖੁਰਾਕ ਹੈ ਨਹੀਂ, ਬਸ ਆਹੀ ਪਾਈ ਦੀ ਆਪਾਂ। ਤੇ ਜੇ ਕਬੂਤਰ ਬਾਈ ਚਾਂਸ ਕੋਈ ਬਿਮਾਰ ਬਮੂਰ ਹੋ ਜਾਂਦਾ, ਉਹਦੇ ਲਈ ਦਵਾਈਆਂ ਰੱਖੀਆਂ ਆ। ਇੱਦਾਂ ਹੀ ਪਾਉਣੀ ਇਹ?
ਨਹੀਂ, ਬਾਅਦ ਚ ਨੇ ਕੱਢ ਲੈਣੇ ਭੇਂ ਕੇ।
ਠੀਕ ਆ, ਪੋਲੇ ਹੋ ਜਾਣੇ ਮਤਲਬ ਨਾਲ।
ਹਾਂ, ਇਹ ਜਿਹੜੇ ਉੜ ਕੇ ਆਉਣੇ ਉਹਨਾਂ ਨੂੰ ਦੇਣੇ ਆ।
ਠੀਕ ਆ। ਆ ਜਿਹੜੇ ਆਪਾਂ ਛੱਡੇ ਆ ਉਹਨਾਂ ਨੂੰ ਦੇਣੇ ਆ।
ਤੇ ਨਾਲ ਬਦਾਮ, ਬਾਕੀ ਨਾਲ ਬਦਾਮ ਗਿਰੀਆਂ ਦੇਵਾਂਗੇ ਆਇਆਂ ਨੂੰ।
ਉਹ ਵੀ ਭੇਣੀ ਆ।
ਉਹ ਭੇਂਤੀਆਂ ਰਾਤ ਦੀਆਂ ਥੱਲੇ ਪਈਆਂ।
ਠੀਕ ਆ, ਠੀਕ ਆ, ਠੀਕ ਆ।
ਆਹ ਦੇਖੋ, ਆਹ ਆਪਾਂ ਇੰਨੀਆਂ ਦਵਾਈਆਂ ਕੈਰੀ ਨਾਲ ਕੀਤੀਆਂ ਆ। ਤੇ ਜੇ ਕਿਤੇ ਕਬੂਤਰ ਕੋਈ ਬਿਮਾਰ ਬਮੂਰ ਹੋ ਜਾਂਦਾ, ਸੋ ਉਹਦੇ ਲਈ ਆ ਸਾਰੀਆਂ ਦਵਾਈਆਂ ਵਿੱਚੇ, ਬਦਾਮ ਆ, ਦਵਾਈਆਂ ਦਵੂਈਆਂ, ਟੀਕੇ ਟੂਕੇ ਸਾਰਾ ਕੁਝ ਵਿੱਚੇ ਹੀ ਆ। ਸੋ ਇਹ ਵੀ ਆਪਣੇ ਕੋਲ ਜ਼ਰੂਰ ਰੱਖਿਆ ਕਰੋ। ਤੇ ਹੋਰ ਤਾਂ ਯਾਰ ਇਹਨਾਂ ਦੀ ਕੋਈ ਡਾਈਟ ਹੈ ਨਹੀਂ, ਬਸ ਆਹੀ ਆ। ਜੇ ਕਬੂਤਰ ਬਿਮਾਰ ਹੋ ਜਾਏ ਤਾਂ ਉਹਨੂੰ ਮੈਡੀਸਨ ਦੇ ਦਿਓ ਤੇ ਬਦਾਮ ਦੇ ਦਿਓ ਭੇਂ ਕੇ ਜਾਂ ਉੱਦਾਂ ਹੀ?
ਭੇਂ ਕੇ, ਭੇਂ ਕੇ।
ਭੇਂ ਕੇ। ਤੇ ਬਸ ਹੋਰ ਦਾਲਾਂ ਆ ਵਿੱਚ ਮਿਕਸ ਕਰ ਦਿੱਤੀਆਂ ਤੇ ਉਹਦੇ ਨਾਲ ਕਣਕ।
ਕਣਕ ਵੀ ਭੇਂ ਕੇ ਰੱਖੀ ਦੀ, ਉਹ ਵੀ ਦੇਈ ਦੀ। ਜਿਹੜਾ ਬੱਚੇ ਉੜ ਕੇ ਆਉਂਦੇ ਆ, ਉਹਨਾਂ ਲਈ ਕਣਕ ਭੇਂ ਕੇ ਰੱਖੀ ਦੀ ਵੱਖਰੀ ਤੇ ਬਦਾਮ ਵੱਖਰੇ ਰੱਖੀ ਦੇ, ਉਹ ਫਿਰ ਦੇਈ ਦੇ ਆ।
ਤੇ ਆਪਾਂ ਅੱਜ ਪੰਜ ਕਬੂਤਰ ਛੱਡੇ ਆ।
ਫਿਰਦੇ ਆ ਹਲੇ।
ਫਿਰੀ ਜਾਂਦੇ ਆ। ਕਿੰਨਾ ਟਾਈਮ ਹੋਇਆ? 10:40 ਮਿੰਟ ਤੇ ਛੱਡੇ ਸੀ, ਹਜੇ ਤਾਂ 10 ਮਿੰਟ ਹੀ ਹੋਏ ਆ।
ਇਹ ਤਾਂ ਨੀਵੇਂ ਨੀਵੇਂ ਫਿਰਨੇ ਆ ਦੋ। ਇਹ ਨਸਲ ਹੋ ਗਿਆ, ਨੀਵੇਂ ਨੀਵੇਂ ਫਿਰਨੇ ਆ। ਇੱਕ ਆਹ ਕਬੂਤਰੀ ਜਿਹੜੀਆਂ ਨੇ।
ਆਹ ਛੱਡਣੀ ਆਪਾਂ ਐਤਕੀ ਬਾਈ ਦੇ। ਸੋ ਚਲੋ ਜੀ ਮਿੱਤਰੋ, ਇਹ ਵਲੌਗ ਨੂੰ ਇੱਥੇ ਤਾਈਂ ਰੱਖਦੇ ਹਾਂ ਆਪਾਂ। ਛੋਟੀ ਜਿਹੀ ਤੁਹਾਨੂੰ ਮਾੜੀ ਇਨਫੋਰਮੇਸ਼ਨ ਜਿਹੀ ਦੇਣੀ ਸੀਗੀ ਇਹਦੇ ਵਿੱਚ ਕਿ ਕਬੂਤਰਾਂ ਨੂੰ ਆਪਾਂ ਕੀ ਖਾਣ ਨੂੰ ਦੇਈਦਾ ਆ। ਸੋ ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਉਹ ਆਪਾਂ ਤੁਹਾਨੂੰ ਅੱਜ ਦੱਸ ਦਿੱਤਾ ਆ। ਦਾਲਾਂ ਦੂਲਾਂ ਵਿੱਚ ਸਾਰਾ ਕੁਝ ਮਿਕਸ ਕਰਕੇ ਉਹ ਫੜਾ ਦੇਈਦੀ ਆ। ਤੇ ਬਸ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਆ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ।